ਇਹ ਮਾਮਲਾ।
ਇਹ ਜੀ ਜਿਹੜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਵਾਜ਼ ਆ ਜਾਣੀ ਸਾਰਿਆਂ ਨੂੰ।
ਜਿਹੜੀ ਸਿੰਘ ਸਭਾ ਦੀ ਤੀਹ ਤਰੀਕ ਨੂੰ ਇਕੱਤਰਤਾ ਹੋ ਰਹੀ ਆ, ਉਹਦੇ ਬਾਰੇ ਚ ਜੋ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਇੱਥੇ ਆਪਣੀ ਮਾਫੀਆਂ ਵਾਸਤੇ ਜੋ ਉਹਨਾਂ ਨੇ ਬੇਨਤੀ ਕੀਤੀ ਸੀ, ਉਹਦੇ 'ਤੇ ਵਿਚਾਰ ਹੋਣੀ ਹੈ। ਤੇ ਉਹਨਾਂ ਦੇ ਜੋ ਕੁਛ ਇਹੋ ਜਿਹੇ ਕਾਰਨਾਮੇ ਸੀਗੇ, ਅਸੀਂ ਜਥੇਦਾਰ ਨੂੰ ਉਹਨਾਂ ਦੇ ਧਿਆਨ ਵਿੱਚ ਲਿਆ ਲਿਆਂਦੇ ਆ ਕਿ ਉਹ ਉਹਨਾਂ ਨੂੰ ਧਿਆਨ 'ਚ ਉਹਨਾਂ ਸਾਰੇ ਜੋ ਉਹਨਾਂ ਨੇ ਬਹੁਤ ਵੱਡੇ ਵੱਡੇ ਗੁਨਾਹ ਕੀਤੇ ਆ, ਉਹਨਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ, ਧਿਆਨ 'ਚ ਰੱਖਦਿਆਂ ਹੋਇਆਂ ਕੋਈ ਜਿਹੜਾ ਆ ਨਾ ਇਹ ਜਥੇਦਾਰ ਸਾਹਿਬ ਜੋ ਇੱਕ ਪੰਥਕ ਰਵਾਇਤਾਂ ਅਨੁਸਾਰ ਮਿਸਾਲੀ ਫੈਸਲਾ ਲੈਣ ਕਿ ਅੱਗੇ ਤੋਂ ਕੋਈ ਬੰਦਾ ਪੰਥ ਨਾਲ ਕੋਈ ਧਰੋਹ ਕਮਾਉਣ ਜਾਂ ਪੰਥ ਦੀ ਜਿਹੜੀਆਂ ਮਰਿਆਦਾ ਨੂੰ ਜੋ ਠੇਸ ਪਹੁੰਚਾਉਣ ਵਾਲੀ ਗੱਲ ਨਾ ਕਰ ਸਕੇ। ਇਹ ਇਹ ਸਾਰੀਆਂ ਚੀਜ਼ਾਂ ਅਸੀਂ ਉਹਦੇ 'ਚ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਇਹ ਫੈਸਲਾ ਲੈਣ ਲੱਗਿਆਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ।
ਸਿੰਘ ਸਾਹਿਬ, ਤੁਸੀਂ ਇਸ ਗੱਲ ਦੀ ਅੱਜ ਉਹਨਾਂ ਨੂੰ ਬੇਨਤੀ ਕਰਤੀ ਹੈ ਕਿ ਸੁਖਬੀਰ ਬਾਦਲ ਦੇ ਉੱਤੇ ਕੋਈ ਫੈਸਲਾ ਲੈ, ਤੁਹਾਨੂੰ ਉਮੀਦ ਹੈ ਕਿ ਅ, ਅਕਾਲ ਤਖਤ ਸਾਹਿਬ ਸੁਖਬੀਰ ਬਾਦਲ ਦੇ ਉੱਤੇ ਕੋਈ ਕਰੜਾ ਫੈਸਲਾ ਲੈ ਸਕਣਗੇ? ਕਿਉਂਕਿ ਇਹ ਉਹਨਾਂ ਦੇ ਹੱਥੋਂ ਹੀ ਚ ਨਿਕਲਦੇ ਨੇ, ਹੱਥੋਂ ਦੇ ਉਹਨਾਂ ਦੇ ਹੱਥ ਨਾਲ ਹੀ ਬਣਦੇ ਨੇ।
ਨਹੀਂ, ਇਹ ਇਹ ਜੀ ਅਸੀਂ ਤੇ ਸੰਗਤ ਦਾ ਜੋ ਸੰਗਤ ਦੇ ਵਿੱਚ ਜੋ ਵਿਚਾਰ ਸੀਗੇ, ਅਸੀਂ ਜਥੇਦਾਰ ਸਾਹਿਬ ਦੇ ਧਿਆਨ 'ਚ ਲਿਆਂਦੇ। ਹੁਣ ਜਥੇਦਾਰ ਨੂੰ ਇਹ ਚੀਜ਼ ਹੈ ਕਿ ਜਥੇਦਾਰ ਦੀ ਜਿਹੜੀ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਤਖਤ ਆ, ਤੇ ਉਹਦੀ ਮਾਣ ਮਰਿਆਦਾ, ਜਥੇਦਾਰ ਦੀ ਪਦਵੀ ਦਾ ਖਿਆਲ ਰੱਖਦੇ ਹੋਇਆਂ ਉਹਨਾਂ ਨੂੰ ਜਿਹੜਾ ਫੈਸਲਾ ਉਹ ਉਸ ਤਰੀਕੇ ਨਾਲ ਲੈਣਾ ਚਾਹੀਦਾ ਕਿ ਜਿਹੜੀ ਸਾਰੀ ਕੌਮ ਪ੍ਰਵਾਨ ਕਰੇ। ਕੱਲ੍ਹ ਨੂੰ ਨਾ ਹੋਵੇ ਕਿ ਜਿੱਦਾਂ ਪਹਿਲਾਂ ਫੈਸਲੇ ਹੋਏ ਤੇ ਤੇ ਕੌਮ ਜਿਹੜੀ ਆ ਕਿ ਉਹ ਉਹ 'ਚ ਉਹਨੂੰ ਪ੍ਰਵਾਨ ਨਾ ਕਰੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹਦੇ ਨਾਲ ਅਕਾਲ ਤਖਤ ਦੀ ਸ਼ਾਨ ਨੂੰ ਤੇ ਜਥੇਦਾਰ ਦੀ ਪਦਵੀ ਨੂੰ ਵੀ ਠੇਸ ਪਹੁੰਚਦੀ। ਇਸ ਕਰਕੇ ਉਹ ਫੈਸਲਾ ਲੈਣ ਲੱਗਿਆਂ ਸਾਰੀਆਂ ਚੀਜ਼ਾਂ ਧਿਆਨ 'ਚ ਰੱਖ ਕੇ ਕਰਨ ਕਿ ਇਹ ਫਿਰ ਜਿਹੜਾ ਕਿ ਸੰਗਤਾਂ ਨੂੰ ਪ੍ਰਵਾਨ ਹੋਵੇ।
ਤੀਹ ਤਰੀਕ ਦਾ ਜਿਹੜਾ ਫੈਸਲਾ ਜਥੇਦਾਰ ਸਾਹਿਬ ਨੇ ਅ, ਸੁਖਬੀਰ ਬਾਦਲ ਦੇ ਉੱਤੇ ਫੇ- ਉਹਨਾਂ ਤੇ ਲੈਣਾ, ਉਹਨਾਂ ਦੀ ਪੇਸ਼ੀ ਦੇ ਉੱਤੇ ਜੋ ਲੈਣਾ ਹੈ, ਬੜੀਆਂ ਧਿਰਾਂ ਸ਼- ਜ- ਅ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਸ ਬਾਰੇ ਕਹਿ ਚੁੱਕੀਆਂ ਕਿ ਕਰੜਾ ਫੈਸਲਾ, ਜਿਸ ਤਰ੍ਹਾਂ ਕਿ ਅਸੀਂ ਵੀ ਉਹਨਾਂ ਨੂੰ ਕਿਹਾ ਹੈ, ਕਿਆ ਉਹ ਤੀਹ ਤਰੀਕ ਦਾ ਦਿਨ ਮੰਨ- ਸਹੀ ਰਹੇਗਾ ਕਿ ਇਹ ਮ- ਲੈ ਪਾਣਗੇ ਕੋਈ ਫੈਸਲਾ?
ਹਾਂਜੀ, ਇਹ ਤਾਂ ਹੁਣ ਜੀ ਜਥੇਦਾਰ ਸਾਹਿਬ ਦੇ ਉੱਪਰ ਹੀ ਉਹਨਾਂ ਜੋ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੋਊਗੀ, ਉਹਦੇ 'ਚ ਹੀ ਹੈ ਕਿ ਉਹ ਕੀ ਫੈਸਲਾ ਲੈਂਦੇ ਆ। ਮੇਰਾ ਖਿਆਲ ਤੇ ਕੁਛ ਨਾ ਕੁਛ ਤੇ ਕੌਮ ਨੂੰ ਦੱਸਣਾ ਪਊਗਾ ਨਾ ਜੀ, ਜਦੋਂ ਉਹਨਾਂ ਦੀ ਕੋਈ ਇਹ ਵਿਚਾਰ ਅਧੀਨ ਫੈਸਲਾ। ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਜਥੇਦਾਰ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਉਹ ਸਹੀ ਫੈਸਲਾ ਦੇਣਗੇ ਜੋ ਕੌਮ ਨੂੰ ਪ੍ਰਵਾਨ ਹੋਵੇ।
ਜੇ ਗੱਲ ਅੰਮ੍ਰਿਤਪਾਲ ਦੀ ਕੀਤੀ ਜਾਵੇ ਤੇ ਅੰਮ੍ਰਿਤਪਾਲ ਨੂੰ ਮੈਡੀਕਲ ਸਹੂਲਤ ਜਿਹੜੀ ਆ ਉੱਥੇ ਨਹੀਂ ਮਿਲ ਰਹੀ, ਕੀ ਕਹਿਣਾ ਚਾਹੋਗੇ ਉਸ?
ਨਹੀਂ, ਇਹ ਜੀ ਪੰਜਾਬ ਸਰਕਾਰ ਦੀ ਜਾਂ ਸੈਂਟਰ ਸਰਕਾਰ ਦੀ ਬਹੁਤ ਅਣਗਹਿਲੀ ਆ ਕਿ ਉੱਥੇ ਕੁਛ ਉਹਨਾਂ ਦੇ ਸਾਥੀ ਜਿਹੜੇ ਆ, ਕੁਛ ਉਹਨਾਂ ਦੀਆਂ ਇਹੋ ਜਿਹੀਆਂ ਬਿਮਾਰੀਆਂ ਕਿ ਉਹਨਾਂ ਕੰਟੀਨਿਊ ਦਵਾਈ ਦੀ ਲੋੜ ਪੈਂਦੀ ਆ, ਤੇ ਉਹ ਸਾਨੂੰ ਖਬਰ ਮਿਲੀ ਮੀਡੀਆ ਦੇ ਥਰੂ ਵੀ, ਤੇ ਉੱਦਾਂ ਵੀ ਪਤਾ ਲੱਗਾ ਕਿ ਉਹ ਇੱਕ ਸਿੰਘ ਨੂੰ ਉਹ ਦਵਾਈ ਕਈ ਕਈ ਦਿਨਾਂ ਤੋਂ ਨਹੀਂ ਦਿੱਤੀ ਗਈ ਸੀ ਤੇ ਉਹਦੇ ਨਾਲ ਉਹਦੇ ਉਹਨੂੰ ਕਾਫੀ ਪ੍ਰੋਬਲਮ ਆ ਰਹੀ ਸੀ। ਤੇ ਅਸੀਂ ਤੇ ਅੱਜ ਡੀਸੀ ਸਾਹਿਬ ਨੂੰ ਵੀ ਮਿਲਣ ਜਾ ਰਹੇ ਹਾਂ ਕਿ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ, ਕਿਉਂਕਿ ਇਹ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਇੱਕ ਤੇ ਉਹਨਾਂ ਨੂੰ ਐਡੀ ਦੂਰ ਕੋਈ ਪਰਿਵਾਰਕ ਮੈਂਬਰ ਤੇ ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਪਹੁੰਚਾ ਨਹੀਂ ਸਕਦਾ, ਤੇ ਇਸ ਕਰਕੇ ਉਹਨਾਂ ਨੂੰ ਇਹ ਇਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਤੇ ਉਹ ਉਹਨਾਂ ਨੂੰ ਮੈਡੀਕਲ ਜਾਂ ਹੋਰ ਵੀ ਜਿਹੜੀ ਕੋਈ ਸਹੂਲਤ ਉਹਨਾਂ ਦੀ ਬਣਦੀ ਆ, ਉਹਨਾਂ ਨੂੰ ਦਿੱਤੀ ਜਾਣੀ ਚਾਹੀਦੀ ਹੈ।
ਇੱਕ ਪਾਸੇ ਸੁਖਬੀਰ ਸਿੰਘ ਬਾਦਲ ਜਿੱਥੇ ਅੰਮ੍ਰਿਤਪਾਲ ਤੇ ਸਵਾਲ ਚੁੱਕ ਰਹੇ ਨੇ, ਦੂਜੇ ਪਾਸੇ ਜੋ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਹਾਲਾਤ ਹੈ, ਲੱਗਦਾ ਹੈ ਉਹਨਾਂ ਨੂੰ ਅੰਮ੍ਰਿਤਪਾਲ ਤੇ ਸਵਾਲ ਕਰਨ ਤੋਂ ਪਹਿਲਾਂ ਆਪਣੇ ਵੱਲ ਵੇਖਣਾ ਚਾਹੀਦਾ ਤੇ ਖਾਸ ਜਿਹੜਾ ਵਾ ਉਹਨਾਂ ਨੂੰ ਆਪਣੀ ਚਿੰਤਾ ਹੋਣੀ ਚਾਹੀਦੀ ਹੈ ਜੀ।
ਤੇ ਇਹ ਤੇ ਜੀ ਜਦੋਂ ਹੁਣ ਦੇਖਦਾ ਕਿ ਉਹਨਾਂ ਨੇ ਗਲਤੀਆਂ ਜਿਹੜੀਆਂ ਨੇ ਵਧੀਆਂ ਕੀਤੀਆਂ ਤੇ ਕੌਮ ਨੇ ਉਹਨਾਂ ਨੂੰ ਨਕਾਰ ਦਿੱਤਾ ਹੋਇਆ, ਹੁਣ ਉਹ ਇਹ ਜੋ ਵੀ ਇਹੋ ਜਿਹੇ ਹੱਥ ਪੈਰ ਮਾਰ ਰਹੇ ਆ, ਗਲਤ ਇਲਜ਼ਾਮਬਾਜ਼ੀ ਲਾ ਰਹੇ ਆ, ਕਈ ਇਹੋ ਜਿਹੇ ਬਹੁਤ ਵੱਡੇ ਵੱਡੇ ਬੰਦਿਆਂ ਦੀਆਂ ਇਹੋ ਜਿਹੀ ਇਹੋ ਜਿਹੀ ਚੀਜ਼ਾਂ 'ਚ ਉਹਨਾਂ ਨੂੰ ਲਿਆਂਦਾ ਜਾ ਰਿਹਾ ਤੇ ਉਹਨਾਂ ਦੇ ਵਕਾਰ ਨੂੰ ਵੀ ਢਾਹ ਲਾ ਰਹੇ ਆ ਤੇ ਆਪ ਵੀ ਜਿਹੜਾ ਨਾ ਕੌਮ ਦਾ ਜਿਹੜਾ ਜਨਾਜ਼ਾ ਕੱਢ ਰਹੇ ਆ। ਇਹ ਚੀਜ਼ਾਂ ਮੇਰੇ ਖਿਆਲ ਉਹਨਾਂ ਨੂੰ ਅਕਾਲੀ ਦਲ ਦੇ ਜਦੋਂ ਉਹਨਾਂ ਕੋਲ ਸਰਕਾਰਾਂ ਸੀਗੀਆਂ ਉਦੋਂ ਉਹਨਾਂ ਬੰਦੀ ਸਿੰਘਾਂ ਦੀ ਜਾਂ ਇਹੋ ਜਿਹੀਆਂ ਚੀਜ਼ਾਂ ਕਰਨ ਦੀ ਲੋੜ ਸੀ, ਉਦੋਂ ਤੇ ਕੀਤੀਆਂ ਨਹੀਂ। ਹੁਣ ਇਹ ਆਪਣੀ ਸ਼ਾਖ ਬਚਾਉਣ ਦੀ ਖਾਤਰ, ਆਪਣੇ ਜੋ ਗੁਨਾਹਾਂ ਤੇ ਪਰਦਾ ਪਾਉਣ ਦੀ ਖਾਤਰ ਇਹ ਸਾਰਾ ਕੁਝ ਕੀਤਾ ਜਾ ਰਿਹਾ।
ਕੀ ਅਕਾਲੀ ਦਲ ਅਕਾਲੀ ਦਲ ਨੂੰ ਕੋਈ ਡਰ ਖਾ ਰਿਹਾ ਅੰਮ੍ਰਿਤਪਾਲ ਤੋਂ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਹੋਣਾ ਤੋਂ, ਸੁਖਬੀਰ ਸਿੰਘ ਬਾਦਲ ਹੋਣਾ ਨੂੰ?
ਇਹ ਹੁਣ ਇਹ ਤਾਂ ਪਤਾ ਨਹੀਂ ਉਹਨਾਂ ਨੂੰ ਡਰ ਹੀ ਸਤਾ ਰਿਹਾ ਹੋਊਗਾ ਕਿ ਜਿਹੜਾ ਉਹਨਾਂ ਦਾ ਹੋਰ ਸਾਰੀਆਂ ਚੀਜ਼ਾਂ ਬੜੀਆਂ ਬੜੀਆਂ ਧਿਰਾਂ ਸੈਂਟਰ ਨਾਲ ਲੜਨ ਦੀ ਲੋੜ ਆ, ਬਾਕੀ ਪੰਜਾਬ ਸਰਕਾਰ ਨਾਲ ਲੜਨ ਦੀ ਲੋੜ ਹੈ, ਉਧਰ ਤੇ ਉਹ ਧਿਆਨ ਨਹੀਂ ਕਰ ਰਹੇ। ਉਹ ਖਾਲੀ ਇੱਕ ਅੰਮ੍ਰਿਤਪਾਲ ਦੇ ਪਿੱਛੇ ਹੀ ਲੱਗੇ ਹੋਏ ਆ। ਮੇਰਾ ਖਿਆਲ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਲੋਕਾਂ ਨੇ ਅੰਮ੍ਰਿਤਪਾਲ ਨੂੰ ਪ੍ਰਵਾਨ ਕਰ ਲਿਆ ਤੇ ਸਾਨੂੰ ਨਕਾਰ ਦਿੱਤਾ, ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਸਾਰੀਆਂ।